ਲਓ ਸੀਰਤ ਤਾਂ ਨਹਾ ਲਿਆ, ਹੁਣ ਡਰਾਇਰ ਵੱਜ ਰਹੀ ਹੈ ਵਾਲਾਂ ਤੇ।
Hi guys.
ਅੱਜ ਜੋਤ ਨੇ ਬਣਾਏ ਨੇ ਆਲੂ। ਹਾਂਜੀ ਸਰਦਾਰਨੀ ਜੀ, ਤਾਂ ਮੈਨੂੰ ਮਾਰੇ ਸੈਣ ਤਾਂ ਜਦ ਜ਼ੁਲਫਾਂ ਨੂੰ ਛੇੜਾਂ।
ਚੱਲ ਚੱਲ ਚੱਲ।
ਹੂੰ
ਖਾ।
ਲਓ ਵੀ ਆਪਾਂ ਤਾਂ ਪਹੁੰਚ ਗਏ ਅੰਦਰ ਹੁਣ ਬਾਹਰ। ਲਓ ਸੀਰਤ ਤਾਂ ਨਹਾ ਲਿਆ, ਹੁਣ ਡਰਾਇਰ ਵੱਜ ਰਹੀ ਹੈ ਵਾਲਾਂ ਤੇ।
ਠੰਡਾ ਠੰਡਾ ਚ ਬਸ ਇਹੀ ਕੰਮ ਹੁੰਦਾ।
ਹੋਰ
ਇਹ ਤਾਂ ਹਿੱਲੀ ਜਾਂਦੇ ਆ।
ਹਾਂ ਵੀ ਕਿਵੇਂ ਹੋ?
ਸਹੀ।
ਨਹਾ ਲਏ?
ਹਾਂਜੀ।
ਵੈਰੀ ਗੁੱਡ। ਡਰਾਇਰ ਮਾਰ ਲਈ, ਬਾਲ ਸੁਕਾ ਲਏ ਹੈ।
ਮਮਾ ਪਤਾ ਲੋਰਾ ਤਾਈ ਦਾ ਮੈਂ ਮੋਟੀ ਹੋ ਗਈ।
ਟੈਟੋ ਕੀ ਲੋੜ? ਕੋਈ ਨਾ, ਮੈਂ ਕਰਦੀ ਹਾਂ ਚੇਂਜ ਅੰਦਰ ਜਾ।
ਲੋ ਟਾਈਟ ਹੋ ਗਈ। ਨਹੀਂ ਪੁੱਤ, ਲੋ ਮੋਟੇ ਨਹੀਂ ਹੋਏ ਤੁਸੀਂ, ਵੱਡੇ ਹੋ ਗਏ। ਮੋਟੀ ਹੋ ਗਈ ਕਹਿੰਦੀ ਮੈਂ।
हाय गाइस, तुम कैसे हो वीरू? मैं वीडियो मारी हूँ। जो पापा वीडियो नहीं मारते मेरे, वो वो करती हूँ मैं फैशन। मैं पापा की फैशन कर रही हूँ, तंग भी करती हूँ।
ਫਿਰ ਕੀ ਹੋ ਗਿਆ ਜੇ ਸੱਟ ਵੱਜ ਗਈ?
ਜਦੋਂ ਤੂੰ ਫੋਨ ਲਿਆ ਸੀ, ਜਦ ਮੈਂ ਤੇਜ਼ ਭੱਜ ਕੇ ਗਈ ਸੀ।
ਤੇਜ਼ ਭੱਜ ਕੇ ਗਈ ਸੀ? ਅੱਛਾ, ਫਿਰ ਕੀ ਹੋ ਗਿਆ? ਤੁਸੀਂ ਤਾਂ ਐਵੇਂ ਗੁੱਸੇ ਹੋਏ ਰਹਿੰਦੇ ਹੋ ਯਾਰ। ਚਲੋ ਪਰੌਂਠੇ ਖਾਈਏ, ਪਰੌਂਠਾ ਬਣਾਇਆ ਅੱਜ ਮੰਮਾ ਨੇ, ਹਨਾ? ਕਿੰਨੀ ਭੁੱਖ ਲੱਗ ਰਹੀ ਆ? ਐਨ ਇੱਕ ਪਰੌਂਠੇ ਦੀ। ਹਾਂ ਠੀਕ ਹੈ। ਅੱਜ ਜੋਤ ਨੇ ਬਣਾਏ ਨੇ ਆਲੂ, ਆਹ ਮੂਲੀ ਵਾਲੇ ਪਰਾਂਠੇ। ਦੇਖਦੇ ਆ ਸੀਰਤ ਦਾ ਆਲੂ ਵਾਲਾ ਪਰੌਂਠਾ।
ਸੀਰਤ ਦਾ ਆਲੂ ਵਾਲਾ ਪਰੌਂਠਾ ਹੈ। ਇਹ ਮੂਲੀ ਵਾਲਾ ਖਾਂਦੀ ਨਹੀਂ ਹੈਗੀ।
ਹੂੰ ਚਲੋ ਸੀਰਤ ਖਾ ਲਓ, ਦੱਸਿਓ ਫਿਰ ਟੇਸਟ ਕਿਵੇਂ ਦਾ।
ਦੋਸਤੋ, ਟੇਸਟ ਕਰਕੇ।
ਹੂੰ ਯਮੀ।
ਐਵੇਂ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂ ਵੀ ਸੀਰਤ, ਡਾਂਸ ਕਰਕੇ ਦਿਖਾ ਰਹੀ ਹਾਂ। ਹੁਣ ਟਾਈਮ ਨਹੀਂ ਲੱਗਿਆ ਵਲੌਗ ਦਾ, ਵਲੌਗ ਬਣਾਉਣ ਦਾ, ਕਿਉਂਕਿ ਜੋਤ ਦੇ ਪੇਪਰ ਆ ਗਏ ਹੁਣ, ਜੋਤ ਦੀ ਤਿਆਰੀ ਚੱਲੀ ਜਾਂਦੀ ਹੈ, ਮਾਸਟਰ ਦੇ ਪੇਪਰ ਆ ਗਏ ਹੁਣ ਅੱਗੇ, ਤਾਂ ਕਰਕੇ ਜੋਤ ਕਹਿੰਦੀ ਨਹੀਂ ਹਜੇ ਮੇਰੇ ਕੋਲ ਟਾਈਮ ਹੈ ਨਹੀਂ। ਆਪਾਂ ਫਿਰ ਮੈਂ ਕਿਹਾ ਇਕੱਲੇ ਹੀ ਦੱਬ ਲੈਂਦੇ ਹਾਂ, ਫਿਰ ਗੱਲ ਆ ਕੋਈ।
ਬਾਕੀ ਨਾਲ ਮੇਰੇ ਸੀਰਤ ਹੈਗੀ ਆ।
पापा सोने लग रहे हैं।
ਹਾਂ ਵੀ ਸੀਰਤ, ਕੀ ਪਾ ਕੇ ਆਇਆ? ਅੱਛਾ, ਸ਼ੂਜ਼ ਪਾਇਆ ਹੈ। ਵਾਓ, ਕਿੰਨੇ ਸੋਹਣੇ ਹਨਾ।
टाइट नहीं लग रहे, टाइट नहीं लग रहे।
ਕੀ ਨਹੀਂ ਲੱਗ ਰਹੇ? ਟਾਈਟ ਨਹੀਂ ਲੱਗ ਰਹੇ? ਓਕੇ। ਸਤਿ ਸ਼੍ਰੀ ਅਕਾਲ ਨਹੀਂ ਕਰਨੀ ਅੱਜ?
नहीं करनी नहीं।
ਕਿਉਂ? ਹਾਂ ਠੀਕ ਹੈ ਭਾਈ। ਅੱਜ ਜੋ ਚੱਲੀਏ ਫਿਰ ਬਾਜ਼ਾਰ। ਸੀਰਤ ਮੰਮਾ ਬੁਲਾਈ ਜਾਂਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ।
जो जो
ਐ
ਕਰਤਾ ਸੀ ਤੁਸੀਂ welcome?
ਐ ਐਂਟਰੀ ਹੋ ਰਹੀ ਹੈ ਬਈ ਹੁਣ ਜੋਤ ਦੀ।
ਚਲੋ ਤੁਸੀਂ ਬਹੁਤ ਤੁਸੀਂ welcome ਕਰ ਲਓ।
आओ।
ਹੋਰ ਜੋਤ, ਪੇਪਰਾਂ ਦੀ ਤਿਆਰੀ ਚੱਲੀ ਜਾਂਦੀ ਹੈ ਜੋਰਾਂ ਤੇ?
हाँ जी।
ਜੋ ਹੈ
हाँ जी।
ਦੱਸੋ। ਹਾਂਜੀ, ਜੋਤ ਦੇ ਪੇਪਰ ਦੱਸੇ
हाँ जी
ਸੀਰਤ ਦਾ
ਹੀ ਆ।
हाँ जी।
ਫੰਕਸ਼ਨ ਆ।
ਸੀਰਤ ਦਾ ਵੀ ਫੰਕਸ਼ਨ ਆ ਗਿਆ ਨਾ, ਉਹ ਵੀ ਦਿਖਾਵਾਂਗੇ ਤੁਹਾਨੂੰ।
आओ।
ਕੋਟੀ ਬੜੀ ਘੈਂਟ ਪਾਈ ਅੱਜ
ਸੀਰਤ ਨੇ।
ਤੁਸੀਂ।
ਠੀਕ ਹੈ ਜੀ।
ਕਾਲੀ ਹੁੱਡੀ ਮਿੱਤਰਾਂ ਨੇ ਮੈਂ ਕਿਹਾ ਪਾਈ ਹੋਈ ਹੈ, ਜੋਰਡਨ ਦੇ ਸ਼ੂ ਪੈਰਾਂ 'ਚ ਹੈ।
मैंने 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 भी पाए ने।
ਉਹ ਸੀਟ ਤੇ ਨਹੀਂ ਪਾਏ ਨੇ ਬਈ, ਸੀਟ ਤੇ ਦਿਖਾਈ ਨਹੀਂ, ਸੌਰੀ। ਸਮਾਈਲੀ ਸਮਾਈਲੀ। ਹਾਂ, ਪਹੁੰਚ ਗਈ ਸੀਟ ਤੇ ਦਵਾਈ ਲੈਣ ਹਨਾ। ਦਵਾਈ ਲਵਾਂਗਾ ਹੁਣ, ਟੀਕਾ ਲੱਗੂ ਹੁਣ।
ਜਿੰਦਾਬਾਦ। ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ। ਕਿਸਾਨਾਂ ਤੇ ਧੱਕੇਸ਼ਾਹੀ ਕਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ। ਕਿਸਾਨਾਂ ਨਾਲ ਧੱਕਾ ਕਰਨਾ ਬੰਦ ਕਰੋ। ਕਿਸਾਨਾਂ ਉੱਪਰ ਤਸ਼ੱਦਦ ਕਰਨਾ ਬੰਦ ਕਰੋ। ਸ਼ਾਂਤਮਈ ਬੈਠੇ ਕਿਸਾਨਾਂ ਉੱਪਰ ਧੱਕਾ ਕਰਨਾ ਬੰਦ ਕਰੋ।
ਹਾਂਜੀ, ਆਪਾਂ ਪਹੁੰਚ ਗਏ ਹੁਣ ਘਰੇ। ਕਿਸਾਨ ਯੂਨੀਅਨ ਲੱਗੇ ਹੋਏ ਸੀ ਧਰਨਾ ਦੇਣ ਬੱਸ ਸਟੈਂਡ ਤੇ। ਇਹ ਰਸਤਾ ਬੰਦ ਕਰਨ ਲੱਗੇ ਸੀ, ਆਪਾਂ ਪਹਿਲਾਂ ਪਹਿਲਾਂ ਲੰਘਿਆ ਏ। ਬਾਕੀ ਚਲੋ ਐਕਟਿਵਾ ਉਕਟਿਵਾ ਤਾਂ ਲੰਘ ਹੀ ਜਾਂਦੀ ਆ, ਗੱਡੀ ਵੀ ਤਾਂ ਔਖਾ ਹੋ ਜਾਂਦਾ ਹੈਗਾ। ਧੁੱਪ ਬਹੁਤ ਸੋਹਣੀ ਆ, ਹੁਣ ਮੰਜਾ ਡਾਹੁੰਦੇ ਆ ਧੁੱਪ 'ਚ, ਧੁੱਪ ਸੇਕਦੇ ਆ ਅੱਜ। ਹਾਂਜੀ ਸਰਦਾਰਨੀ ਜੀ,
ਅੱਛਾ।
ਹਾਂ, ਨਿੱਕੋ ਬੈਠੀ ਆ ਸਾਡੀ ਭੂਸਰੀ ਡਿਸ਼। ਜੋ ਚੱਲੀ ਕੁੜੀ ਹੈ ਤਾਂ ਪਤਾ ਕੀ ਕਹਿੰਦੀ? ਕਹਿੰਦੀ ਹਾਂ ਹਾਂ, ਕਹਿੰਦੀ ਮੰਜਾ ਸ਼ਾਮੇ ਡਾਹੋ।
शाम जाओ, शाम जाओ, नहीं शाम जाओ,
ਫਾਈਟ ਹੋ ਜੇ ਫਿਰ ਫਾਈਟ। ਅੱਛਾ, ਫੋਟੋ ਦੇਖੋ ਕਿੰਨੀ ਸੋਹਣੀ ਆ ਰਹੀ ਹੈ ਪਾਪਾ ਜੀ ਤੁਹਾਡੀ ਦੀ।
शाम जाओ,
ਜਿਗੀ ਬਿਗੀ ਜਿਗੀ ਬਿਗੀ ਬੈਸ।
शाम जाओ,
ਇਹ ਭਿੱਡੇ ਫੋਨ ਨਹੀਂ ਕਰਾਤਾ ਸੀ।
शाम जाओ,
ਹੈਲੋ ਗਾਇਸ ਵੀ, ਹੈਲੋ ਗਾਇਸ ਵੀਰੇ।
शाम जाओ, शाम जाओ।
ਐ ਕੁੱਟ ਪਈ ਹੈ। ਜਦੋਂ ਦੇ ਕੱਪੜੇ ਹੋ ਗਏ ਵਾਸ਼, ਹੁਣ ਪਾਉਣ ਜਾ ਰਹੀ ਆ ਸੁੱਕਣੇ। ਹਾਂ ਵੀ ਜੋਤ, ਕਿੱਦਾਂ ਫਿਰ?
ਹਾਂਜੀ।
ਜੋਤ ਛੇਤੀ ਛੇਤੀ, ਉਹ ਗਾਣਾ ਕਿਵੇਂ ਸੀ, ਭੱਜ ਭੱਜ ਕੰਮ ਨਵੇੜਾ ਹਨਾ।
ਕਿਹੜਾ?
ਉਹ ਤੇਰੀ ਗਰਾਰਾ ਫਸ ਗਿਆ ਸੀ।
हेलो बाबू बाबू,
ਮਾਰੇ ਸੈਣ ਤਾਂ ਜਦ ਜ਼ੁਲਫਾਂ ਨੂੰ ਛੇੜਾਂ।
ਚੱਲ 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 ਨੂੰ ਛੇੜ।
ਐ ਤਾਂ ਫਿਰ ਬੱਬੂ ਮਾਨ ਦੀ ਆਤਮਾ ਆ ਗਈ ਸੀਟ ਜੋਤ ਚ।
मैं तो सोच देखो कैसे है।
ਨਹੀਂ,
ਹੂੰ ਤਾਰ ਸਾਫ ਹੋ ਰਹੀ ਹੈ ਤਾਂ। ਹੂੰ
ਇੱਕ ਨਾ ਤਾਰ ਉੱਪਰ ਹੋਰ ਕਰੋ।
ਕਿਆ?
ਕੱਪੜੇ ਸਿਆਲਾਂ ਦੇ ਹੋ ਜਾਂਦੇ ਨੇ ਵੱਧ, ਫਿਰ ਤਾਰ ਨੀਚੇ ਧੁੱਪ ਛੇਤੀ ਆਉਂਦੀ ਹੈ।
ਫਿਰ ਤਾਂ ਐਂ ਗਿੱਲੇ ਸ਼ਿਕਵੇ ਹੀ ਰਹਿਣੇ ਆ ਮੇਰੇ ਨਾਲ।
ਇੱਕ ਤਾਰ ਹੋਰ ਬੰਨ ਦੋ।
ਓਕੇ, ਬੰਦਾਂ ਕੋਈ ਨਾ, ਬੰਨੀਆਂ ਨਹੀਂ ਹੈ ਦੋ ਬੰਨ ਬੰਨ ਹੋ ਜਾਣੀਆਂ, ਉਹਦੇ ਨਾਲ ਹੀ ਬੰਨ ਦਾਂਗੇ।
ਬੰਨ ਦੇਣੀ ਹੈ। ਹਾਂ, ਕਰਿਓ, ਠੀਕ ਹੈ।
ਸਹੀ ਆ। ਲੈ ਜੋ ਤਾਂ ਖਾ ਕੇ ਦੇਖੀ, ਇੱਕ ਬਾਈਟ ਲੈ। ਲਓ ਵੀ ਜੋ ਦੋ ਆਊਟਪੁੱਟ ਆਂਵਲੇ ਦਾ ਹੁਣ। ਐ ਆਏ ਹਾਏ ਆਏ ਹਾਏ ਆਏ ਹਾਏ, ਖਾਓ ਖਾਓ।
ਬਹੁਤ ਗੰਦਾ ਆ। ਨਾ।
ਚਲੋ ਵੀ ਇਹ ਜੋਤ ਦਾ ਰਿਐਕਸ਼ਨ ਸੀਗਾ। ਹੁਣ ਹੁਣ ਆਪਾਂ ਵੀ ਖਾ ਕੇ ਦੇਖਦੇ ਹਾਂ ਥੋੜਾ। ਚੱਲ ਜੋਤ, ਆਪਾਂ ਨਾ ਸੀਰਤ ਨਾਲ ਕਲੋਲ ਕਰਦੇ ਆਂ। ਪਹਿਲਾਂ ਆਪਾਂ ਨੇ ਆਮਲਾ ਖਾਂਦਾ ਜਾਊਂਗਾ ਮੈਂ, ਠੀਕ ਹੈ? ਉਹਨੂੰ ਦੱਸਣਾ, ਫਿਰ ਉਹ ਪੁੱਛੂ ਪਾਪਾ ਕੀ ਹੈ, ਦੇਖੀ ਫਿਰ ਉਹਨੂੰ ਕਰਨਾ ਚੀਜ਼ੀ ਹੈ, ਇਹਨੇ ਦੰਦੀ ਮਾਰਨੀ ਆ। ਦਿਖਾਵਾਂਗੇ ਸਾਰਿਆਂ ਨੂੰ ਰਿਐਕਸ਼ਨ, ਠੀਕ ਹੈ?
ਠੀਕ ਹੈ।
ਚੱਲ ਮੈਂ ਮੂਹਰੇ ਚੱਲਦਾ ਹੈਂ। ਤੈਨੂੰ ਥੋੜੀ ਦੇਰ ਹੈ,
दे दो दे दो।
ਥੋੜਾ ਜਿਹਾ ਮੈਨੂੰ ਦੇ ਦੀ, ਠੀਕ ਹੈ?
ਦੇ ਦੋ।
ਥੋੜਾ ਜਿਹਾ ਦੇ ਦੀ। ਕੀ ਹੋਇਆ?
ਖਾ ਲਓ ਹੁਣ।
ਹੂੰ ਵਧੀਆ ਲੱਗਿਆ? ਥੋੜੀ ਵੱਧ ਦੰਦੀ ਮਾਰ ਤਾਂ ਨਹੀਂ ਤੈਨੂੰ ਵਧੀਆ ਲੱਗਿਆ। ਥੋੜੀ ਦੰਦੀ ਮਾਰੀ ਤੂੰ, ਜ਼ਿਆਦਾ ਦੰਦੀ ਮਾਰ ਥੋੜੀ।
हाँ।
ਹੂੰ, ਚੱਲ ਮਾਰ ਜ਼ੋਰ ਲਾ ਕੇ।
वाह।
ਇੰਨੇ ਤਿੱਖੇ ਦੰਦ ਨੇ ਤੇਰੇ। ਲੈ ਤੇਰਾ ਤਾਂ ਦਮ ਚੜ ਗਿਆ। ਚੱਲ ਚੱਲ।
ਤੁਹਾਡੀ ਛਾਈਆਂ ਨਾ ਕੈਮਰੇ 'ਚ ਕਿੰਨੀਆਂ ਦਿਖਦੀਆਂ ਨੇ, ਉਹ ਨਹੀਂ ਪਤਾ ਲੱਗਦਾ। ਕੈਮਰੇ 'ਚ ਐਨ ਬਲੈਕ ਬਲੈਕ ਚਮਕ ਰਹੀਆਂ ਨੇ।
ਛਾਈਆਂ ਪੈ ਗਈਆਂ, ਜੱਟ ਬੁੜਾ ਹੋ ਗਏ।
ਹੂੰ, ਜ਼ਿਆਦਾ ਹੀ ਦਿਖ ਰਹੀ ਨੇ ਕੈਮਰੇ 'ਚ ਤਾਂ, ਬੜੀ ਗੰਦੀ ਜਿਹੀ ਲੱਗ ਰਿਹਾ ਫੇਸ।
ਅੱਛਾ,
मैंने भी खा लिया, देखो चप गया, देखिए मैंने भी खा लिया।
ਤੂੰ ਵੀਡੀਓ ਜਾਣਾ ਦਾ
ਖਾ ਲੈਂਦੇ ਆ ਤਾਂ ਇਹ ਚੀਜ਼ਾਂ ਕੌੜੀਆਂ।
ਕੀ ਹੋਇਆ?
ਵਧੀਆ ਲੱਗਿਆ।
ਇੰਨਾ ਤਾਂ ਵਧੀਆ, ਇਹ ਵਧੀਆ ਹੁੰਦਾ ਅੰਬਲਾ।
आ आ आ मैंने खा लिया, आ खा लिया सी, खा लिया मैंने।
ਲੋ ਵੀ ਆਪਾਂ ਤਾਂ ਪਹੁੰਚ ਗਏ ਅੰਦਰ ਹੁਣ। ਬਾਹਰੇ ਤਾਂ ਮੌਸਮ ਹੋ ਗਿਆ ਸੀ ਮੀਂਹ ਵਾਲਾ, ਬੱਦਲਵਾਈ ਜਿਹੀ ਹੋ ਗਈ, ਧੁੱਪ ਤਾਂ ਚਲੀ ਗਈ। ਪੋਸਟਪੋਨ ਕਰਤਾ ਅੱਜ ਧੁੱਪ 'ਚ ਬਹਿਣ ਦਾ ਪ੍ਰੋਗਰਾਮ ਆਪਾਂ। ਜੋਤ ਲੱਗ ਰਹੀ ਹੈ ਪੜ੍ਹਨ ਆਪਣਾ। ਚਲੋ ਆਪਾਂ ਹੁਣ ਡਿਸਟਰਬ ਨਹੀਂ ਕਰਦੇ।
ਨਾ ਮੈਂ ਤਾਂ ਹੀ ਕਿਹਾ, ਮੈਂ ਕਿਹਾ ਚੱਲ
ਹਾਂ ਵੀ ਕੀ ਕਰੀ ਜਾਂਦੇ ਹੋ?
ਸਬਜ਼ੀ ਦੀ ਤਿਆਰੀ,
ਉਹੀ ਸਬਜ਼ੀ ਦੀ ਹੋ ਚੁੱਕੀ ਹੈ ਤਿਆਰੀ।
ਸ਼ਾਮ ਦੀ ਤਿਆਰੀ ਹੋਣ ਲੱਗ ਗਈ।
ਜਦੋਂ ਭੁੱਖ ਲੱਗ ਰਹੀ ਹੈ ਯਾਰ, ਕੁਛ ਬਣਾ ਲਓ। ਹੈਂ,
ਕੀ ਬਣਾਵਾਂ?
ਕੀ ਬਣਾਈਏ?
ਕੁਛ ਲਿਆਓ ਖਾਣ ਨੂੰ।
ਕੀ ਲੈ ਕੇ ਆਵਾਂ?
ਦੇਖ ਲਓ ਕੀ ਲਿਆਉਣਾ, ਮੋਮੋਸ, ਕੁਲਚੇ।
ਮੋਮੋਜ਼ ਲੈ ਕੇ ਆਉਣਾ।
ਮੋਮੋਸ ਤੇ ਸਪਰਿੰਗ ਰੋਲ।
ਹੂੰ, ਚਲ ਮੈਂ ਜਾਣਾ, ਠੀਕ ਹੈ।
ਠੀਕ ਹੈ।
ਫਿਰ ਤੋਂ ਸੌ ਰਿਹਾ ਜੇ, ਫਿਰ ਆਪਾਂ ਖਾਵਾਂਗੇ। ਯਾਰ ਇਹ ਬੱਸ ਸਟੈਂਡ ਦੀ ਕਲੋਲ ਆ ਸਾਡੇ ਦੀ, ਸਾਰੀਆਂ ਬੀਬੀਆਂ ਖੜੀਆਂ ਹਨਾ, ਜੈਂਟਸ ਕੋਈ ਹੈ ਹੀ ਨਹੀਂ ਗਾ ਲਾਈਨ ਵਾਈਜ਼। ਕਲੋਲ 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 ਦੇਖੋ, ਸਹੀ ਹੈ। ਲਓ ਵੀ ਆਪਾਂ ਪਹੁੰਚ ਗਏ ਹੁਣ ਮੋਮੋਜ਼ ਵਾਲੇ ਕੋਲੇ। ਲੈ ਵੀਰੇ ਇੱਕ ਪਲੇਟ ਆ ਹਨਾ ਮੋਮੋਜ਼ ਲਾ ਦੀ, ਇੱਕ ਸਪਰਿੰਗ ਰੋਲ, ਫਿਰ ਉਹ ਫਰੈਂਚ ਫਰਾਈਜ਼ ਬਣਾਉਣੇ ਹੋ, ਉਹ ਪੜਾ ਪਾ ਦਿਓ। ਲਓ ਵੀ ਮੋਮੋਜ਼ ਤੇ ਆਪਣੇ ਸਪਰਿੰਗ ਰੋਲ ਹੋ ਚੁੱਕੇ ਨੇ ਪੈਕ। ਵੀਰੇ ਵਾਈਟ ਸੌਸ ਵੱਧ ਪਾ ਦੀ ਯਾਰ, ਕੰਜੂਸੀ ਨਾ ਕਰਿਆ ਕਰ ਯਾਰ। ਤੂੰ ਸੌਸ ਪਾਉਣੀ ਸਿੱਖ ਗਿਆ ਹੈਂ?
ਵਾਈਟ ਸੌਸ ਵੱਧ ਪਾ ਦੀ ਯਾਰ ਭਰਾ, ਐਂ ਕਾਹਤੋਂ ਕਰਦਾ ਯਾਰ ਥੋੜੀ ਥੋੜੀ। ਲੋ ਵੀ, thank you ਭਰਾ। ਸੀਰਤ ਵੀ ਉੱਠਿਆ ਹੋਇਆ ਆਉਂਦੇ ਨੂੰ ਤਾਂ। ਚਲੋ ਦੱਸੋ ਕੀ ਆ ਬਈ ਸੀਰਤ, ਕੀ ਲੈ ਕੇ ਆਇਆ ਤੁਹਾਡੇ ਵਾਸਤੇ ਮੈਂ? ਹੈਂ, ਬੋਲੋ ਕੀ ਆ ਓਏ ਸੀਰਤ, ਬੋਲੋ ਪੁੱਤ।
ਨੀਂਦ ਚਾਲੇ।
ਨੀਂਦ ਚ ਆ ਬਈ ਕਾਕਾ ਜੇ, ਕਾਕਾ ਨੀਂਦ ਚ ਆ, ਕਾਕਾ ਨੀਂਦ ਚ ਆ ਜੇ। ਚਲੋ ਆ ਜਾਓ ਫਿਰ, ਤੁਹਾਡੇ ਲਈ ਲੈ ਕੇ ਆਇਆ ਮੈਂ ਫਰੈਂਚ ਫਰਾਈਜ਼। ਹੈਂ, ਆਜੋ ਭੱਜੋ, ਆਜੋ ਆਪਾਂ ਖਾਈਏ ਫਰੈਂਚ ਫਰਾਈਜ਼। ਲਓ ਵੀ ਪਲੇਟਾਂ ਆ ਗਈਆਂ, ਚਲੋ ਪਾਓ ਜੋ ਤਾਂ ਆਜੋ। ਐ ਰੈੱਡ ਚਟਨੀ, ਲਓ ਜੀ,
ਆਹ ਕਿਹੜੀ ਆ?
ਇਹ ਤਾਂ ਮਿਰਚ ਵਾਲੀ ਆ।
ਇਹ ਇੱਕ ਪਲੇਟ ਛੋਟੀਆਂ ਜਿਹੀਆਂ ਲੈ ਆਓ।
ਲਓ ਵੀ ਜੋਤ ਨੇ ਤਾਂ ਕਰਤੀ ਸ਼ੁਰੂਆਤ, ਛੇਤੀ ਕਰੋ, ਪਾਣੀ ਆਇਆ ਪਿਆ, ਭੁੱਖ ਬੜੀ ਲੱਗ ਰਹੀ ਆ, ਭੁੱਖ ਬਹੁਤ ਲੱਗੀ ਪਈ ਸੀ। ਸੀਰਤ ਲੱਗੀ ਹੋਈ ਆ ਆਪਣੇ ਫਰੈਂਚ ਫਰਾਈਜ਼ ਖਾਣ। ਵਾਓ ਸੀਰਤ ਓਏ, ਹੈਲੋ
ਹੈਲੋ ਕਰੋ ਬੇਟਾ।
ਹੈਲੋ ਨਹੀਂ ਕਰਨੀ ਹਜੇ, ਨੀਂਦ ਚ ਆ ਕਾਕੂ ਹੁਣੇ ਉੱਠਿਆ, ਉੱਠਣ ਸਾਰੇ ਕਹਿੰਦੀ ਮੈਂ ਤਾਂ ਬਾਹਰ ਖੇਡਣ ਜਾਣਾ। ਸੋਸ ਸੂਸ ਤਾਂ ਲਾ ਲਾ, ਐਂ ਖਾਈ ਜਾਂਦੇ ਹੋ। ਸੀਰਤ ਤੇ ਤੇਲ ਲੱਗ ਚੁੱਕਿਆ ਹੁਣ ਵਾਲਾਂ ਤੇ। ਚੱਲੀ ਹੁਣ ਕਿੱਥੇ ਜਾਣਾ ਸੀਰਤ ਹੁਣ?
खेतन खेतन
ਹੈਂ, ਖੇਡਣ ਆਏ ਆਪਣੀ ਫਰੈਂਡਸ ਨਾਲ, ਹਨਾ? ਠੀਕ ਹੈ ਜੀ, ਚਲੋ ਜੋ ਤੁਸੀਂ ਹੁਣ ਸਬਜ਼ੀ ਬਣਾਉਣੀ ਆ ਜੋ ਤਾਂ
ਹਾਂਜੀ।
ਸਹੀ ਆ। ਸੀਰਤ ਲੱਗੀ ਆ ਪੜਨ, ਸੀਰਤ ਦਾ ਕੱਲ੍ਹ ਟੈਸਟ ਹੈਗਾ, ਹਨਾ ਪੁੱਤ ਓਏ? ਟੈਸਟ ਦੀ ਤਿਆਰੀ ਕਰ ਰਹੇ ਹੋ? ਸੀਰਤ ਵੀ ਬੜਾ ਡਰਦੀ ਆ, ਮੈਮ ਬੜੀ ਸਟ੍ਰਿਕਟ ਹੈ ਇਹਦੀ।
डब्ल्यू
ਮੈਮ ਫੈਂਟ ਦਿੰਦੀ ਆ? ਮੈਮ ਕੀ ਕਹਿੰਦੀ ਹੁੰਦੀ ਆ ਫਿਰ ਜੇ ਟੈਸਟ ਨਹੀਂ ਕਰਦੇ ਤੁਸੀਂ?
पता को, को, मैं मैं तुमको स्लैब लाऊंगी।
ਇੱਕ ਦਿਨ ਕਹਿੰਦੀ ਮੈਮ ਕਹਿੰਦੇ ਆ, "I will give a tight slap."
I will give tight slap. Seerat ਬੜਾ ਡਰਦੀ ਆ ਮੈਡਮ ਤਾਂ ਆਪਣੀ ਤੋਂ। ਚਲੋ ਸਾਰੇ ਬੱਚੇ ਡਰਦੇ ਹੀ ਹੁੰਦੇ ਆ, ਡਰ ਵੀ ਚਾਹੀਦਾ ਫਿਰ, ਹਨਾ? ਕਰੋ ਪੜੋ ਪੜੋ। ਚਲੋ ਲੋ ਵੀ ਖਾਣਾ ਵੀ ਹੋ ਗਿਆ ਤਿਆਰ, ਹੁਣ ਰਾਤ ਦੀ ਰੋਟੀ। ਸਬਜ਼ੀ ਕਾਹਦੀ ਬਣਾਈ ਹੈ ਤਾਂ ਅੱਜ? ਆਲੂ ਗਾਜਰਾਂ
ਆਲੂ, ਗਾਜਰਾਂ, ਮਟਰ।
ਮਟਰ, ਠੀਕ ਹੈ ਜੀ। ਚਲੋ ਲਿਆਓ ਫਿਰ।
ਰੋਟੀ ਵੀ ਫੁੱਲ ਫੁੱਲ ਕੇ ਆ ਰਹੀ ਹੈ, ਭੁੱਖ ਲੱਗ ਰਹੀ ਹੈ।
ਹੋਰ ਹੋਰ ਲਿਆਓ ਫਿਰ ਪਾ ਕੇ ਬਣਾ ਕੇ। ਇੰਨੇ ਚਿਰ ਆਪਾਂ ਸੀਰਤ ਦੇ ਸਟੂਡੈਂਟ ਬਣੇ ਹੋਏ ਆ, ਸੀਰਤ ਮੈਨੂੰ ਪੜ੍ਹਾ ਰਹੀ ਹੈਗੀ।
ਟੀਚਰ।
ਹਾਂਜੀ ਮੈਮ, ਮੈਮ ਕੋ ਨੋਜੀ ਲੱਗ ਗਈ।
बच्चे, student law is
Okay ma'am. Ma'am ਨੇ ਬੋਲਾ ਵੀ not is phone allow ਹੈ, no phone allow.
No phone allowed, student, no phone is allowed.
Okay. Oh ma'am ਤਾਂ ਸਾਹ ਬੜੇ ਖਿੱਚ ਖਿੱਚ ਕੇ ਲੈ ਰਹੀ ਹੈ। ਲਓ ਵੀ ਆਇਓ ਸੀਟ ਤੇ ਰੋਟੀ ਲਿਆਓ ਪੁੱਤ। ਲਓ ਵੀ ਰੋਟੀ ਤਾਂ ਆ ਗਈ ਹੁਣ, ਚਲੋ ਖਾਣਾ ਖਾਈਏ ਫਿਰ। ਤੇ ਠੰਡ ਵੀ ਹੋ ਚੁੱਕੀ ਹੈ ਹੁਣ, ਕੰਬਲ ਕੱਢ ਰੱਖਿਆ ਆਪਾਂ ਨੇ ਮੋਟਾ ਠੰਡ ਵਾਲਾ। ਹਾਂ ਵੀ ਜੋਤ, ਖਾਈਏ ਰੋਟੀ, ਛਕੀਏ ਪ੍ਰਸ਼ਾਦੇ?
ਹਾਂਜੀ ਹਾਂ, ਰੋਟੀ।
ਚਲੋ ਫਿਰ।
चलो मेरी रिंग देखो।
ਹਾਂਜੀ, ਪ੍ਰਸ਼ਾਦੇ ਛਕ ਲਏ। ਚਲੋ ਮਿਲਦੇ ਹਾਂ ਹੁਣ ਫਿਰ ਨੈਕਸਟ ਵਲੌਗ 'ਚ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸਾਡਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਹਾਂ ਵੀ ਸੀਰਤ, ਕੀ ਕਹਿ ਰਹੇ ਹੋ? ਸੀਰਤ ਕਹਿੰਦੀ ਮੇਰੀ ਵੀਡੀਓ ਰਹਿ ਗਈ। ਲਓ ਤੁਹਾਡੀ ਵੀਡੀਓ ਬਣਾ ਦਿੰਦੇ ਹਾਂ।
ठीक है पापा।
ਠੀਕ ਹੈ, ਚਲੋ ਕਰ ਦੋ ਸਤਿ ਸ਼੍ਰੀ ਅਕਾਲ ਫਿਰ ਹੁਣ।
Bye bye.
ਸਤਿ ਸ਼੍ਰੀ ਅਕਾਲ, bye bye.
Bye Bye, ਸਤਿ ਸ਼੍ਰੀ ਅਕਾਲ।